ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤੀ ਬਖਸ਼ੇ। ਸਵੇਰ ਦਾ ਹੋ ਗਿਆ ਜੀ ਟਾਈਮ ਨੌ, ਤਕਰੀਬਨ ਨੌ ਕੁ ਵੱਜਣ ਵਾਲੇ ਨੇਗੇ ਤੇ ਆਪਾਂ ਸਵੇਰ ਦੇ ਕੰਮ ਧੰਦੇ ਬਹੁਤ ਸਾਰੇ ਕਰ ਲਏ ਤੇ ਬਹੁਤ ਸਾਰੇ ਹਜੇ ਰਹਿੰਦੇ ਨੇਗੇ। ਤੇ ਉੱਤਮ ਸਕੂਲ ਚਲਿਆ ਗਿਆ ਜੀ, ਉਹਨੂੰ ਸਕੂਲ ਤੋਰਤਾ। ਤੇ ਅੱਜ ਜਿਹੜੀ ਠੰਡ ਵੀ ਹੈਗੀ ਉਹ ਬਹੁਤ ਜ਼ਿਆਦਾ ਆ। ਸਵੇਰੇ ਜਦੋਂ ਉੱਠੇ ਸੀ ਨਾ, ਉਦੋਂ ਬੱਦਲ ਜਿਹਾ ਹੋ ਰਿਹਾ ਸੀ, ਐਂ ਸੀਗਾ ਵੀ ਮੀਂਹ ਜਿਹੇ ਦੀ ਸੰਭਾਵਨਾ ਹੋ ਰਹੀ ਸੀ ਤੇ ਬਹੁਤ ਬੱਦਲ ਜਿਹਾ ਸੀ ਬਹੁਤ ਜ਼ਿਆਦਾ ਤੇ ਠੰਡ ਵਾਲਾ ਮੌਸਮ ਆ ਬਹੁਤ ਜ਼ਿਆਦਾ। ਤੇ ਆਪਾਂ ਕੋਟੀਆਂ ਕੁਟੀਆਂ ਟੋਪੀਆਂ ਟੋਪੀਆਂ ਲੈ ਰੱਖੀਆਂ ਨੇ, ਮਸ਼ੀਨ ਲਾਤੀ ਕੱਪੜਿਆਂ ਵਾਲੀ, ਕਿਉਂਕਿ ਕੱਲ੍ਹ ਆਪਾਂ ਕੱਪੜੇ ਧੋਤੇ ਨਹੀਂ ਸੀ।
ਮੋਟੇ ਸ਼ਾਲ ਲੈ ਲੈ।
ਤੁਹਾਨੂੰ ਪਤਾ ਹੀ ਆਪਾਂ ਇੱਕ ਦੋ ਦਿਨ ਛੱਡ ਕੇ ਧੋਨੇ ਹੁੰਦੇ ਆ ਜੀ। ਆਪਾਂ ਸਵੇਰੇ ਮਸ਼ੀਨ ਲਾਤੀ ਵੀ ਕੱਪੜਿਆਂ ਦਾ ਨਿਬੜ ਜੂਗਾ ਸਵੇਰੇ ਸਵੇਰੇ, ਫਿਰ ਸਾਰਾ ਦਿਨ ਕੱਪੜੇ ਜੀ ਰੁਲੀ ਜਾਂਦੇ ਆ ਹਨਾ। ਤੇ ਪਲੀਜ਼ ਜੇ ਤੁਸੀਂ ਸਾਡੀ ਵੀਡੀਓ ਤੇ ਪਹਿਲੀ ਵਾਰ ਹੋ, ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਤੇ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਸਾਡੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਆਪਣਾ ਸ਼ੁਰੂ ਹੋ ਗਿਆ ਸਵੇਰ ਦਾ ਰੂਟੀਨ। ਤੇ ਅੱਜ ਨਾ ਹੱਥ ਪੈਰ ਠਰੀ ਜਾਂਦੇ ਆ ਬਹੁਤ ਜ਼ਿਆਦਾ, ਨਾਲੇ ਜਰਾਬਾਂ ਬੂਟ ਪਾਏ ਹੋਏ ਆ ਫੇਰ ਵੀ ਪੈਰ ਠਰੀ ਜਾਂਦੇ ਆ ਤੇ ਇੰਨੀ ਠੰਡ ਲੱਗੀ ਜਾਂਦੀ ਆ ਅੱਜ, ਪਤਾ ਨਹੀਂ ਕੀ ਗੱਲ।
ਖਾਲੀ ਹੈ ਨਾ।
ਹੂੰ
ਆ ਖਾਲੀ ਹੈ ਢੋਲੀ।
ਤੇ ਆਪਣੇ ਮਿਸਤਰੀ ਬਾਈ ਆ ਗਏ, ਉਹਨਾਂ ਨੇ ਆਪਦਾ ਕੰਮ ਸ਼ੁਰੂ ਕਰਤਾ। ਆਪਾਂ ਤੁਹਾਨੂੰ ਅਪਡੇਟ ਦਿੰਨੇ ਆਂਗੇ ਆਪਣੇ ਘਰ ਦੀ। ਪਲਾਸਟਰ ਆਪਣੇ ਥੱਲਿਓਂ ਥੱਲੇ ਉਹ ਹੋ ਹੀ ਜਾਂਦਾ। ਮਸ਼ੀਨ ਲਾ ਰਹੇ, ਕੱਪੜੇ ਆਪਣੇ ਆਪ ਪਏ ਨੇ। ਤੇ ਦਿਖਾਉਂਦੇ ਆ ਤੁਹਾਨੂੰ ਵੀ ਆਪਣਾ ਕਿੰਨਾ ਕੁ ਪਲਾਸਟਰ ਹੋ ਗਿਆ ਇੱਥੇ। ਆ ਤਾਂ ਹੋ ਹੀ ਗਿਆ ਜੀ ਤਕਰੀਬਨ, ਬਸ ਬਾਥਰੂਮ ਰਹਿ ਗਿਆ ਇੱਧਰ ਦਾ। ਆ ਤਾਂ ਹੋ ਹੀ ਗਿਆ ਸਾਰੇ ਥੱਲੇ ਵਾਲੇ ਪੋਰਸ਼ਨ ਦੇ ਵਿੱਚ ਤਾਂ ਸਾਰੇ ਹੋ ਗਿਆ। ਆ ਰਹਿੰਦੀ ਸੀ ਜਿਹੜੀ ਕੰਧ ਪੌੜੀਆਂ ਥੱਲੇ ਵਾਲੀ, ਇਹ ਵੀ ਆਪਣੀ ਜਿਹੜੀ ਹੈ ਕੰਪਲੀਟ ਹੋ ਗਈ ਕੱਲ ਸਾਰੇ। ਆ ਵੀ ਰੂਮ ਹੋ ਗਿਆ ਇੱਧਰ, ਜਿਹੜਾ ਆਪਣਾ ਰੂਮ ਆ ਇਹ ਵੀ ਹੋ ਗਿਆ ਜੀ। ਹੁਣ ਜਾਂਦੀ ਪਲਾਸਟਰ ਕਰਨ ਨਾਲ ਨਾ ਹੁਣ ਵੀ ਉਦੋਂ ਵੀ ਵੱਡੀ ਲੱਗਣ ਲੱਗ ਗਈ ਆਪਣੀ ਕੋਠੀ। ਤੇ ਇਹ ਹੈਗਾ ਆਪਣਾ ਛੋਟਾ ਜਿਹਾ ਪਿਆਰਾ ਜਿਹਾ ਕਿਚਨ। ਬਾਥਰੂਮ ਰਹਿ ਗਏ ਬਸ ਦੋ, ਹਾਂ ਬਾਥਰੂਮ ਰਹਿ ਗਏ ਬਸ। ਇੱਕ ਜਿਹੜਾ ਕਮਰੇ ਨਾਲ ਅਟੈਚ ਆ ਜੀ ਉਹ ਬਾਥਰੂਮ ਰਹਿ ਗਿਆ ਥੱਲੇ ਵਾਲੇ ਪੋਰਸ਼ਨ ਚੋਂ, ਇੱਕ ਜਿਹੜਾ ਆਪਣਾ ਆਹ ਸੈਂਟਰ ਵਾਲਾ ਬਾਥਰੂਮ ਆ ਇੱਕ ਉਹ ਰਹਿ ਗਿਆ। ਤੇ ਅੱਜ ਇੱਧਰ ਇੱਧਰ ਲੱਗਣਗੇ, ਅੱਜ ਇਹਨਾਂ ਨੇ ਸੈਟਿੰਗਾਂ ਕਰ ਰੱਖੀਆਂ, ਚਾਹ ਪੀਣ ਲੱਗ ਰਹੇ ਨੇ। ਆਹ ਵਾਲਾ ਰੂਮ ਵੀ ਆਪਣਾ ਰੈਡੀ ਹੋ ਗਿਆ। ਆਹ ਵਾਲਾ ਰੂਮ ਮੈਨੂੰ ਵੱਡਾ ਲੱਗਦਾ ਹਨਾ, ਵੱਡਾ ਨਾ।
ਹੂੰ, ਵੱਡਾ ਹੈ।
ਤੇ ਇਹਦੇ ਬੈਕ ਸਾਈਡ ਆਪਣੀ ਜਿਹੜੀ ਜਗ੍ਹਾ ਛੱਡੀ ਹੋਈ ਹੈ। ਹਾਏ ਮੇਰੀ ਸ਼ਰਾਬ ਕਿਵੇਂ ਫਿਰਦੀ ਹੈ ਇੱਥੇ?
ਕੁੱਤਾ ਲੈ ਆਉਣਾ।
ਨਹੀਂ, ਇਹ ਤਾਂ ਉਹ ਆ ਜਿਹੜੀ ਆਪਾਂ ਬੈਕ ਸਾਈਡ ਦੇ ਜਗ੍ਹਾ ਛੱਡੀ ਹੋਈ ਆ ਜੀ, ਇੱਥੇ ਨਾ ਆਪਾਂ ਵਾਸ਼ਿੰਗ ਮਸ਼ੀਨ ਲਾਵਾਂਗੇ, ਉੱਥੇ ਆਪਾਂ ਵਾਸ਼ਿੰਗ ਮਸ਼ੀਨ ਲਾਵਾਂਗੇ, ਐ ਐਦਾਂ ਲੱਗ ਜੂਗੀ। ਤੇ ਉੱਥੇ ਟੂਟੀਆਂ ਦੇ ਪੁਆਇੰਟ ਵੀ ਦਿੱਤੇ ਹੋਏ ਨੇਗੇ, ਉਹ ਆਪਾਂ ਏਰੀਆ ਵਾਸ਼ਿੰਗ ਮਸ਼ੀਨ ਵਾਸਤੇ ਰੱਖਿਆ ਹੋਇਆ ਹੈਗਾ। ਇੱਥੇ ਕੱਪੜੇ ਉਹ ਕਰਾਂਗੇ, ਧੋਇਆ ਕਰਾਂਗੇ। ਸੁਕਾਉਣ ਵਾਲਾ ਕੰਮ ਤਾਂ ਤਾਰ ਬੰਨੀ ਜਾਊ, ਪਰ ਇੱਥੇ ਸਰਦੀਆਂ 'ਚ ਨਹੀਂ ਸੁੱਕਣੇ।
ਛੋਟਾ ਹਾਂ, ਜੇ ਇੱਧਰਲੀ ਸਾਈਡ ਬੰਨੀ ਜਾਵੇ।
ਤਾਰ ਧੁੱਪ ਤਾਂ ਪੈਣੀ ਨਹੀਂ ਹੈਗੀ।
ਹਾਂ, ਇੱਥੇ ਤਾਂ ਇੱਥੇ ਤਾਂ ਪਊਗਾ ਨਾ।
ਤਾਰ
ਆਦੇ ਉਰੇ ਹਾਂ, ਸੂਰਜ ਪੈਂਦਾ ਵਾ।
ਹਮ, ਮਸ਼ੀਨ ਧਰੀ ਤਾਂ ਉੱਥੇ ਜਾਊਗੀ, ਧਰੀ ਤਾਂ ਇੱਥੇ ਜਾਊਗੀ।
ਹਾਂ, ਧਰੀ ਤਾਂ ਉੱਥੇ ਜਾਊ।
ਹਮ
ਉਰੇ ਲੋਟ ਨਹੀਂ ਆਉਣਾ। ਆਹ ਤਾਂ ਥਾਂ ਬਹੁਤ ਖੁੱਲਾ ਹੈ ਨਾ ਇੱਧਰ।
ਹਮ ਇੱਧਰ ਤਾਂ ਖੁੱਲਾ, ਇੱਧਰ ਨਹੀਂ ਖੁੱਲਾ।
ਉੱਧਰ ਘੱਟ ਆ।
ਤੇ ਆ ਆਪਾਂ ਇੱਥੇ ਉਹ ਬਾਥਰੂਮ ਦੀ ਵਿੰਡੋ ਆ ਗਈ ਜਿਹੜੀ ਅਟੈਚ ਕਮਰੇ ਨਾਲ ਬਾਥਰੂਮ।
ਉਰੇ ਦੇਖ ਕਿੰਨੀ ਸੋਹਣੀ ਧੁੱਪ ਆ, ਉਰੇ ਬਹਿ ਜਾ ਅਗਲਾ ਕੁਰਸੀ ਲਾ ਕੇ।
ਬਹਿ ਜਾ ਫਿਰ ਤੂੰ ਕੁਰਸੀ ਢਾ ਕੇ।
ਕਿੱਥੇ ਬੈਠਾ ਜਾਂਦਾ ਟਾਈਮ ਧੋ ਧੋ ਦਾ।
ਚਲੋ ਜੀ, ਹੁਣ ਆਪਾਂ ਉੱਪਰ ਨੇ ਬਾਈ ਹੈ ਨਾ, ਚਾਹ ਪੀ ਜਾਂਦੇ ਨੇ, ਚਾਹ ਪੀ ਜਾਂਦੇ ਨੇ ਬਾਈ ਸਵੇਰ ਵਾਲੀ ਮਾਰਨਿੰਗ ਟੀ। ਆ ਮੰਜਾ, ਮੰਜੇ ਤੇ ਬਹਿ ਕੇ ਆਰਾਮ ਰੂਮ ਕਰ ਲੈਂਦੇ ਆ।
ਛੇਜਾਂ ਨੇ ਨਾ ਕੱਢਿਆ ਹੋਇਆ ਨਾ, ਹਨਾ?
ਹੈ
ਛੇਜਾਂ ਇਹਨਾਂ ਨੇ ਘੱਟ ਨਹੀਂ ਕੱਢਿਆ ਹੋਇਆ ਦੂਜਿਆਂ ਨੂੰ, ਪਰ ਇਹਦੇ ਕਰਕੇ ਹੋਣਾ ਨਾ ਪਾਰਕਿੰਗ ਕਰਕੇ।
ਇਹਦੇ ਕਰਕੇ ਆ। ਹਾਂ ਹਾਂ, ਆ ਹੈਗਾ ਪੁਆਇੰਟ ਆਪਣਾ ਸਿੰਕ ਵਾਲਾ। ਇੱਥੇ ਆਪਣੇ ਬਾਥਰੂਮ ਤੋਂ ਬਾਹਰ ਨਿਕਲਣ ਸਾਰ ਇੱਥੇ ਆਪਣਾ ਸਿੰਕ ਲੱਗਣਾਗਾ, ਕਿਉਂਕਿ ਨਾ ਇਹ ਸਾਰੇ ਲੌਬੀ ਵਾਲਿਆਂ ਲਈ, ਸਾਰੇ ਕਮਰੇ ਵਾਲਿਆਂ ਲਈ ਵੀ ਹਰੇਕ ਲਈ ਵਰਤੋਂ ਲਈ ਆਪਾਂ ਇੱਥੇ ਸਿੰਕ ਲਵਾਇਆ, ਵੀ ਬਾਥਰੂਮਾਂ 'ਚ ਨਾ ਵੜਨਾ ਪਵੇ ਵਾਰ-ਵਾਰ ਹੱਥ ਧੋਣ ਦੇ ਲਈ। ਉਹ ਚੀਜ਼ ਦੇਖ ਕੇ ਇੱਥੇ ਆਪਾਂ, ਕਿਉਂਕਿ ਇਹ ਜਗ੍ਹਾ ਵੀ ਖਾਲੀ ਸੀਗੀ, ਚਲ ਨਾਲੇ ਆਪਣੇ ਕੰਮ ਵਰਤੋਂ ਚ ਆ ਜੂਗੀ। ਲਓ ਜੀ, ਉੱਪਰ ਪੌੜੀਆਂ, ਹਜੇ ਉੱਪਰ ਵਾਲਾ ਏਰੀਆ ਤਾਂ ਕੁਝ ਵੀ ਨਹੀਂ।
ਇਹ ਬਾਥਰੂਮ ਪਲਾਸਟਰ ਕਰਕੇ ਗਏ ਹੈਗੇ, ਇਹ ਤਾਂ ਛੱਡ ਗਏ ਬਾਥਰੂਮ ਪਲਾਸਟਰ।
ਕੀ ਕਰਨਗੇ ਫਿਰ, ਪਹਿਲਾਂ ਪੈਪਾਂ ਪੂਪਾਂ ਦੀ ਸੈਟਿੰਗ ਹੋਈ ਜਾਂਦੀ ਸੀ।
ਆਹ ਦੇਖ ਪਹਿਲਾਂ ਨੂੰ ਪੈਪਾਂ ਲੱਗੀਆਂ।
ਉਹ ਆਪਣਾ ਅਟੈਚ ਬਾਥਰੂਮ ਰਹਿ ਗਿਆ, ਇੱਕ ਆ ਬਾਥਰੂਮ ਰਹਿ ਗਿਆ, ਥੱਲੇ ਵਾਲਾ ਪੋਰਸ਼ਨ ਹੋ ਗਿਆ ਜੀ ਬਸ ਕੰਪਲੀਟ। ਆਹ ਦੇਖੋ ਘੋਲਿਆ ਪਿਆ ਇਹਨਾਂ ਨੇ ਇੱਥੇ ਸੀਮੈਂਟ। ਪੌੜੀ ਆਪਣੀ,
ਐਂ ਕੁਰਸੀ ਲੱਗ ਗਿਆ।
ਬੱਲਬ ਚੱਲੀ ਜਾਂਦਾ ਹਜੇ, ਬੰਦ ਨਹੀਂ ਕਰਕੇ ਗਏ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਬਾਹਰ।
ਉਰੇ ਵੀ ਕੱਪੜੇ ਆ ਗਏ।
ਇੱਥੇ ਸਵੇਰੇ ਸਵੇਰੇ ਰਿਹਾ ਕਰੂਗੀ, ਸਵੇਰੇ ਸਵੇਰੇ ਕਿੱਥੋਂ ਟਾਈਮ ਹੁੰਦਾ ਇੰਨਾ ਬੈਠਣ ਵਾਲਾ ਬਿਠਾਉਣ ਵਾਲਾ।
ਹਾਂ, ਆਹ ਉਰੇ ਹੋਰ ਵੀ ਨਾ ਲੱਗੇ ਆ। ਇੱਧਰ ਜਗ੍ਹਾ ਘੱਟ ਆ ਵੜਨ ਨੂੰ।
ਹੂੰ ਬਾਹਰ ਪਤਾ ਨਹੀਂ ਕੀ ਕਰੀ ਜਾਂਦੇ ਨੇਗੇ। ਹੈ ਉਹ ਬਾਹਰ ਖੜੇ ਨੇ, ਪਤਾ ਨਹੀਂ ਕੀ ਕਰੀ ਜਾਂਦੇ ਨੇਗੇ।
ਲਓ ਜੀ, ਭਾਂਡਿਆਂ ਦਾ ਦੇਖ ਲਓ ਬਾਜ਼ਾਰ ਲੱਗ ਗਿਆ। ਹਜੇ ਆਪਣਾ ਸਾਰਾ ਕਰਨ ਵਾਲਾ ਪਿਆ ਆ। ਕੱਲ ਆਪਾਂ ਬਰੇਤੀ ਲੈ ਕੇ ਆਏ ਆ ਟਰਾਲੀ।
ਕੂੜੇ ਵਾਲੇ ਇਹਦੇ ਵੀ
ਪਤਾ ਨਹੀਂ ਕਾਹਦੇ ਵਾਲੇ ਨੇ।
ਕੂੜਾ ਚੱਕਣ ਵਾਲੇ ਨਹੀਂ ਲੱਗਦਾ।
ਇਹੋ ਜਿਹੇ ਚ ਕੂੜਾ ਚੱਕਣਗੇ।
ਹਾਂ, ਇਹ ਇਹ ਤਾਂ ਲਿਫਾਫੇ ਨਾਲ ਆ, ਮੈਂ ਕਿਹਾ ਕੂੜੇ ਲਿਫਾਫੇ ਲੈਣ ਆਇਆ। ਆ ਲੈ ਜਰਾਬ ਤੇਰੀ।
ਇਹ ਇੱਕ ਕੀ ਗੱਲ, ਇਹ ਇਹ ਤਾਂ ਇਹੀ ਸੀ।
ਕਿਵੇਂ ਦੂਜੀ?
ਆਵੇ ਜਰਾਬ ਚੱਕ ਲਿਆ, ਉੱਥੇ ਕਦੋਂ ਸਿੱਟਦੀ ਐ।
ਮੈਂ ਤਾਂ ਉਹਦੇ ਕੁੱਤਾ ਲੈ ਗਿਆ ਉਹਨੇ।
ਇਹ ਨਹੀਂ ਨਹੀਂ, ਉਹਦਨੇ ਕੱਢੀਆਂ ਨਹੀਂ ਸੀਗੀਆਂ ਉਹ ਜਰਾਬਾਂ ਨੇ।
ਹੈ ਨਹੀਂ ਇਹਦੇ ਨਾਲ ਦੀ ਹੋਰ।
ਇਹ ਵੀ ਹਿੱਲੀ ਫਿਰਦੀ ਹੈ ਠੰਡ ਦੇ ਵਿੱਚ। ਚਲੋ ਜੀ, ਆ ਜਾਓ ਵੀਰੇ, ਫਿਰ ਹੁਣ ਕਰੀਏ ਕੰਮ ਧੰਦੇ।
ਮੈਂ ਤਾਂ ਕਿ ਦੂਰੋਂ ਮਾਂ ਕੱਢੀ ਪਈ ਸੀ, ਕੁੱਤਾ ਲੈ ਗਿਆ ਹੁਣ।
ਸਰਦਾ ਤਾਂ ਹੈ ਨਹੀਂ, ਬੈਠਣ ਵਾਲਾ ਕੰਮ ਤਾਂ ਹੈ ਨਹੀਂ ਵੀ ਬਹਿ ਜਾਈਏ ਆਪਾਂ ਹਨਾ, ਕੰਮ ਤਾਂ ਕਰਨਾ ਪੈਣਾ। ਚਲ ਆਪਾਂ ਕੱਪੜੇ ਲਾਏ ਹੋਏ ਆ, ਮਸ਼ੀਨ ਨੂੰ ਕੱਢ ਦਈਏ।
ਦੁੱਧ ਪਾਇਆ ਪਿਆ ਉਹ?
ਤੇ ਪਾਇਆ ਪਿਆ।
ਦੁੱਧ ਪਾਇਆ ਪਿਆ?
ਚਲੋ ਫਿਰ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਆ ਕਰੋ ਜੀ, ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆ ਜਾਓ ਫਿਰ। ਚਲੋ ਜੀ, ਕਰਦੇ ਹਾਂ ਕੰਮ ਧੰਦੇ ਸ਼ੁਰੂ। ਪਹਿਲਾਂ ਕੱਪੜੇ ਕੱਢਦੇ ਹਾਂ।
ਕਹਿੰਦੀ ਮੇਰੀ ਜਰਾਬ ਕਿੱਥੇ ਆ ਗਈ? ਲੈ ਮੈਂ ਚੱਕ ਲਈ, ਫਿਰ ਕਹਿੰਦੀ ਤਾਂ ਵਾਧੂ ਸੀ।
ਓਏ ਉਹ ਤਾਂ ਉਦੋਂ ਨਹੀਂ ਸੀ ਦਿੱਤੀ ਵੇਚੀ ਨੂੰ।
ਮੈਨੂੰ ਕਿਹੜਾ, ਮੈਂ ਤਾਂ ਕੁੱਤਾ ਲੈ ਗਿਆ ਲੈ।
ਕਿੱਥੇ ਆਇਆ, ਕਿਵੇਂ ਦੀਆਂ ਆਏ?
ਮੈਂ ਉੱਥੋਂ ਚੱਕ ਲਈ ਉਹ ਜਰਾਬ। ਮੈਨੂੰ ਕਹਿੰਦੀ ਤਾਂ ਕੋਈ ਸੀ ਕਹਿੰਦੀ।
ਇੱਕੋ ਹੀ ਸੀ। ਦੋ ਨਹੀਂ ਸੀ ਉਹ ਸੰਤਰੀ ਜੀ ਸੱਚ? ਉਹ ਇੱਕ ਜਿਹੜੀ ਮੈਂ ਪਾਈ ਫਿਰਦਾ ਸੀ ਉਹ ਜੀ ਕਿ ਪੀਲੀ ਸੀ ਉਹ? ਉਹ ਪੀਲੀ।
ਫਿਰ ਖੋਲਦੇ ਆ ਬਾਲਾ ਬਾਹਰਲੇ ਪਾਸੇ ਹਾਂ। ਘੰਟੇ ਦੀ ਕਰੀ ਜਾਂਦੀ ਤੂੰ ਇੰਨੀ ਗੰਦੀ ਕਿਉਂ ਹੱਥ ਬਣਾ ਉਹ ਨਹੀਂ
ਪੇਟੀਆਂ ਲੈ ਗਿਆ ਬੰਦਾ।
ਨਾਲ ਹੀ ਆ।
ਤੂੰ ਨਾਲੇ ਚ ਤਾਂ ਨਹੀਂ ਪਿਆ ਉਹ ਜਿਹੜਾ ਉੱਥੋਂ ਲਿਆਂਦਾ ਸੀ?
ਉਹ ਧੋਤਾ ਗਾ ਜਿਹੜਾ ਮੈਂ ਕਹਿੰਦੀ ਸੀ, ਮੈਂ ਇਹ ਕੋਟ ਜਿਹਾ ਬੜਾ ਵਧੀਆ ਕਰੀਮ ਜਿਹਾ ਤੇ ਕਾਲਾ ਜਿਹਾ।
ਕਾਲਾ ਕੁੱਤਾ ਕਾਲਾ ਕੁੱਤਾ
ਇਹ ਜਿਹੜਾ ਤੂੰ ਕਹਿੰਦੀ ਕੰਪਨੀ ਦਾ ਓਰੀਜਨਲ ਹੈ।
ਰੈੱਡ ਟੇਪ ਦਾ ਯਾਰ।
ਆ
ਅੱਛਾ, ਉਹ
ਦੁੱਧ ਘੱਟ ਨੂੰ।
ਲਓ ਜੀ, ਦੁੱਧ ਦੀ ਹੋ ਗਈ ਤਿਆਰੀ ਪਾਉਣ ਦੀ। ਇਹ ਜਾਂਦੇ ਆ ਦੁੱਧ ਪਾਉਣ ਹੈ।
ਕੱਪ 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 ਹੀ ਕੱਪ ਨੇ, ਗਲਾਸ ਇੱਕ।
ਸਵੇਰੇ ਦੇਖਣੀ ਤੇ ਭਾਂਡਿਆਂ ਦਾ ਬਾਜ਼ਾਰ ਪਹਿਲਾਂ ਲੱਗ ਜਾਂਦਾ। ਮੈਂ ਕਿਹਾ ਦਿਨ ਚੜ੍ਹਦਾ ਨਹੀਂ, ਭਾਂਡਿਆਂ ਦਾ ਬਾਜ਼ਾਰ ਪਹਿਲਾਂ ਲੱਗ ਜਾਂਦਾ।
ਚਾਰਜ ਲਾਈ ਹੋਈ ਸੀ ਉੱਥੇ
ਮੇਰੀ ਲਾਈ ਅੱਜ,
ਹੈ,
ਮੇਰੀ ਲਾਈ ਅੱਜ।
ਰਾਤ ਲਾਈ ਨਹੀਂ।
ਆ ਰਾਤ ਨੂੰ ਲੱਗੀ ਨਹੀਂ ਪਈ ਸੀ।
ਸਟੈਂਡ ਚੱਕ ਲੋ ਤਾਂ ਨਾਲੇ
ਧਰਿਆ ਧਰਦਾ ਜੋ ਸੀ ਮਹਾ ਲਾਦਾ ਮੈਂ ਜੀ।
ਆ ਟੱਕਣ ਨਾਲ ਲੱਗਿਆ ਨਹੀਂ ਹੋਇਆ ਇਹਦਾ ਸਮਾਰ ਕੇ।
ਇਹ ਇੰਨੀ ਹੈ, ਦੁੱਧ ਭਰੀ ਹੋਈ ਹੈ ਫੁੱਲ।
ਅੱਛਾ
ਆ ਪੱਟੀ ਚ ਪਾ ਲਿਆ ਕਰੋ।
ਹਾਂ, ਮੈਂ ਵੀ ਪਤਾ ਨਹੀਂ ਕਦੇ ਹੀ ਹੁੰਦਾ, ਰੱਜ ਜਾਂਦਾ ਵਾ।
ਲਓ ਜੀ, ਇਹ ਚੱਲੇ ਨੇ ਦੁੱਧ ਪਾਉਣ ਡੈਰੀ ਦੇ ਵਿੱਚ ਸਕੂਟਰੀ ਤੇ। ਤੇ ਬਾਈ ਕੂੜੇ ਵਾਲਾ ਇਹ ਗੱਡੀ ਆਉਂਦੀ ਆ ਆਪਣੇ ਕੂੜਾ ਚੱਕਣ ਵਾਲੀ, ਇਹ ਗੱਡੀ ਆਉਂਦੀ ਆ ਆਪਣੇ ਕੂੜਾ ਚੱਕਣ ਵਾਲੀ। ਇਹ ਚ ਸਾਰੇ ਲੋਕ ਕੂੜਾ ਪਾਉਂਦੇ ਆ। ਇਹ ਮਾਰਕੀਟ ਕਮੇਟੀ ਵੱਲੋਂ ਆਉਂਦੇ ਨੇਗੇ, ਇਹ ਸਰਕਾਰੀ ਸਰਵਿਸ ਦਿੱਤੀ ਹੋਈ ਆ। ਇਹ ਆ ਗੀਤ ਗਾਉਂਦੇ ਨੇ, ਕਚਰੇ ਵਾਲੇ ਭਈਆ ਆਏ। ਲਓ ਜੀ, ਆਪਾਂ ਹੁਣ ਕੱਢ ਲਈਏ ਝਾੜੂ।
ਸਾਫ਼ ਹੋ ਗਿਆ ਸਾਰਾ, ਇੱਧਰ ਵੀ ਇੱਧਰ ਵੀ। ਤੇ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ ਚੁੱਲ੍ਹੇ ਦੇ ਉੱਤੇ, ਤੇ ਅੱਗ ਮਚਾ ਲਈ ਹੈ ਚੁੱਲ੍ਹੇ 'ਚ, ਸਮਾਨ ਸਾਰਾ ਰੱਖ ਲਿਆ। ਅੱਗ ਨਾ ਕਿਰਾ ਚੜਨ ਲੱਗੀ ਹੈ, ਥੋੜੀ ਜਿਹੀ ਟਾਈਮ ਲਾਉਂਦੀ ਹੈ। ਲੱਕੜਾਂ ਹੈ, ਉਹ ਤਾਂ ਲੱਕੜਾਂ ਦੀ ਹੈ। ਆਪਾਂ ਗੱਤਾ ਜਿਹਾ ਪਿਆ ਸੀ, ਡੱਬੇ ਜਿਹੇ ਸੀਗੇ, ਆਪਾਂ ਮਚਾ ਤੇ ਵਿੱਚ, ਨਾਲੇ ਅੱਗ ਲੱਗ ਗਈ ਆਪਣੇ ਲੱਕੜਾਂ ਨੂੰ, ਨਾਲੇ ਇਹ ਮੱਚ ਗਏ। ਤੇ ਹੁਣ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਪ੍ਰਸ਼ਾਦੇ, ਮੱਕੀ ਦੀਆਂ ਰੋਟੀਆਂ। ਟਰਾਲੀ ਟਰੈਕਟਰ ਬੈਕ ਲਾਉਂਦੇ ਆ ਜੀ ਆਪਾਂ, ਇਹਦੇ ਵਿੱਚ ਸੀਮਿੰਟ ਲੈ ਕੇ ਆਏ ਨੇਗੇ। ਸਾਡੇ ਨਾ ਇੱਥੇ ਟਰਾਲੀ ਮੁੜਦੀ ਬਹੁਤ ਔਖੀ ਹੈਗੀ। ਤੇ ਰੋਟੀ ਬਣਾ ਲਈਏ ਜੀ ਹੁਣ ਆਪਾਂ।
ਗਾਇਸ, ਅਸੀਂ ਅੱਜ ਇੰਨੀ ਡੋਰ ਲੁੱਟ ਲਈ ਜੀ, ਹੋਰ ਹਜੇ ਡੋਰਾਂ ਦੇਖੋ।
ਓਹੋ, ਜਿਹੜੀ ਜਿਹੜੀ ਤੂੰ ਲਟਾਉਣਾ ਲੋਕਾਂ ਨੂੰ, ਉਹ ਵਾਲੀ।
ਉਹ ਉਹ ਵਾਲੀ ਇੰਨੀ ਲਟਾਉਂਦਾ, ਉਹ ਦੇਖੋ ਤੁਸੀਂ ਕਿੰਨੀ ਡੋਰ।
ਹਾਂ,
ਕਿਹਨੇ ਕਿਹਨੇ ਲੁੱਟੀ ਹੈ ਇਹ?
ਪਤਾ ਮੈਂ ਹੀ ਲੁੱਟੀ ਆ।
ਉਹ ਉੱਤੇ ਖੜਾ ਉੱਤੇ ਖੜਾ ਡਾਈ ਜਾਂਦਾ ਹੋਇਆ ਤੂੰ।
ਆਹ ਕਿਹਨੇ ਲੁੱਟੀ ਹੈ?
ਉਹ ਡਾਈ ਜਾਂਦਾ, ਮੈਂ ਥੱਲੇ ਆ ਕੇ ਲਪੇਟਣ ਲੱਗ ਗਿਆ।
ਆਹ ਕਿਹਨੇ ਲੁੱਟੀ ਹੈ? ਲੁੱਟੀ ਹੈ?
ਹੈ?
ਜੱਗੀ ਨੇ ਲੁੱਟੀ ਹੈ।
ਮੈਂ
ਕੋਠੇ ਤੇ ਚਲੀ ਗਈ।
ਬਾਹਰ ਸ਼ਿਕਾਰ ਨਾ ਬਣਾ ਕਰ।
ਚਲੋ ਜੀ, ਕੱਪੜੇ ਲਾ ਲਈਏ, ਕੱਪੜੇ ਸੁੱਕ ਗਏ ਆਪਣੇ ਕੋਠੇ ਤੇ ਜਿਹੜੇ ਸਵੇਰੇ ਧੋਤੇ ਸੀਗੇ।
ਮੈਂ ਤਾਂ ਇੱਥੋਂ ਪਤਾ ਨੀ ਕੀ ਹੋਣ ਲੱਗ ਗਿਆ, ਇੱਥੋਂ ਪਤਾ ਨੀ ਕੀ ਹੋਣ ਲੱਗ ਗਿਆ।
ਕੀ ਹੋਣ ਲੱਗ ਗਿਆ? ਹਮ ਇੱਕੋ ਦਮ ਤਾਂ ਚੜ ਕੇ ਆਈਆਂ।
ਹਾਂ, ਇੱਥੋਂ ਤਾਂ ਚੜ ਕੇ ਆਈ, ਕਹਿੰਦਾ ਮਹਾਂਪੁਰਖ ਮਿਲਿਆ। ਪਤੰਗ ਆ।
ਮਤੀ ਲਾਈ ਜਾਂਦਾ ਛਤਰੀਆਂ ਤੇ ਕੱਪੜੇ ਕਬੂਤਰਾਂ ਵਾਲੀਆਂ ਤੇ, ਗੁਲਾਬੀ ਰੰਗ ਦਾ ਤੇ ਫਰੋਜੀ ਰੰਗ ਦਾ।
ਦੇਖੋ ਜੀ, ਗੁਲਾਬੀ ਸਰਦਈ ਝਾਲਰ।
ਸਰਦਈ ਝਾਲਰ ਲਾਵੇਂਗਾ ਮਤੀ?
ਹਾਂ।
ਲਾ ਲੈ ਵੀ, ਕੱਪੜੇ ਤਾਂ ਸੁੱਕੇ ਪਏ ਆ।
ਇੱਥੇ ਕੋਈ ਹੈਗਾ ਹੀ ਨਹੀਂ, ਕੱਲਾ ਆਪਣਾ ਆਪਣਾ ਅੱਗੇ ਆਉਣਾ ਇੱਥੇ, ਬਾਕੀ ਸਾਰੇ ਪਿੱਛੇ ਉੱਡੀ ਜਾਂਦੇ ਨੇ। ਹਾਂ ਹਾਂ।
ਕੀ ਕੀ ਹੈ ਇੱਥੇ?
ਬੜਾ ਹੈ ਪਤੰਗ ਆ, ਦੇਖੀ ਅਸਮਾਨ ਨੂੰ।
ਕੌਣ
ਪਤੰਗ ਮਿਲ ਗਿਆ ਆਪਾਂ ਨੂੰ। ਇਹ ਉੱਥੇ ਦੀ ਆਪਣਾ ਕੋਠੇ ਤੇ।
ਆ ਜਾ?
ਪੁਰਾਣਾ ਸਮਾਨ ਆਈ ਜਾਂਦਾ ਗਾ ਉਹਨਾਂ ਦਾ, ਉਰੇ ਧਰੀ ਜਾਂਦੇ ਕੱਢ ਕੱਢ ਕੇ ਉਹਨਾਂ ਨੇ, ਉਹ ਜਾਂਟੇ ਨੇ।
ਕਿਹਦਾ ਸਮਾਨ ਆ ਉਹ? ਕੀ ਆਉਨੇ ਆ ਅਸੀਂ, ਕੱਪੜੇ ਲਾ ਲਈਏ।
ਲੈ ਸੁਣ, ਇਹ ਪਤੰਗ ਪਿੱਛੇ ਮੈਨੂੰ ਭਜਾਇਆ।
ਇਹ ਤਾਂ ਗਿੱਲੇ ਹੋਣਗੇ ਹਜੇ।
ਆ ਤਾਂ ਇੱਕ, ਹਾਂ, ਤਾਂ ਕਿੱਲੇ ਨੇ ਰੁਮਾਲ ਜੀ ਵੀ ਪਤਾ ਪਰ ਅੰਦਰ ਪਾ ਦਿੰਦੀ ਨੇ।
ਹਾਂ, ਫੇਰ ਪਾਜੀ ਹਜੇ ਤਾਂ ਹਵਾ ਹੋਰ ਲੱਗ ਜੂਗੀ। ਉਹ ਸੁੱਕੇ ਪਏ ਆ ਜਿਹੜੇ ਸਵੇਰ ਵਾਲੇ ਸੀ ਸਾਰੇ।
ਸਟੈਂਡ ਨਾਲ ਅੰਦਰ ਕਰ ਦਿਆ ਕਰੋ ਭੈਣ ਜੀ।
ਕੋਈ ਗੱਲ ਨਹੀਂ, ਕਿੱਧਰੇ ਨਹੀਂ ਸਟੈਂਡ ਨੂੰ ਕੁਛ ਹੁੰਦਾ।
ਜਾਂ ਤਾਂ ਨਹੀਂ, ਉਹ ਥੱਲੇ ਜਾਂਦੀ ਕਾ ਤਾਂ ਭੈਣ ਜੀ ਤਾਂ ਖਾਰੇ ਪਾਣੀ ਦੇ ਛਿੱਟੇ ਪੈਂਦੇ ਰਹੇ ਨੇ ਥੱਲੇ ਸੀ ਜਦੋਂ।
ਹੈ?
ਥੱਲੇ ਪਿਆ ਹੁੰਦਾ ਸੀ।
ਹੂੰ।
ਫਰਸ਼ ਫੁਰਸ਼ ਤੋਂ ਦੇ ਛਿੱਟੇ ਪੈਂਦੇ ਨੇ, ਜਾਂਦੀ ਪਈ ਥੱਲੇ।
ਕਿਹਦੇ?
ਸਟੈਂਡ ਦੇ।
ਪਤਾ ਨਹੀਂ ਮੈਨੂੰ ਤਾਂ।
ਲੁੱਟ ਗਈ, ਲੁੱਟ ਗਈ। ਪਤੰਗ ਵੀ ਆਪਣੇ ਸਿੱਧੇ ਹੀ ਜਾਈ ਜਾਂਦਾ।
ਮਤੀ ਸਿਉਂ ਰਿਹਾ ਸਤਰੀਆਂ। ਇਹਨਾਂ ਨੇ ਕਬੂਤਰਾਂ ਦਾ ਸੀਜ਼ਨ ਲਾਉਣਾ ਜੀ।
ਫਿਰ ਵੀ
ਇਹ ਸਾਡੇ ਕੱਪੜੇ ਹੁਣ ਕੰਬਾਂ ਨਾਲ ਭਰਿਆ ਕਰਨਗੇ। ਹੈ ਮਤੀ?
ਇਹ ਉਹ ਦੇਖ ਲੈ ਦੀਦੀ, ਹੁਣ ਦੀਂਦੀ ਆ ਝੌਂਪੜੀ, ਉਹ ਇੱਥੋਂ ਦੂਰੋਂ ਦੀਂਦੀ ਆ। ਗੱਲ ਸੱਚੀ ਆ ਪ੍ਰਦੀਪ ਦੀ।
ਹਾਂ, ਨਿੱਕੀ ਜਿਹੀ ਵਾਲੀ ਬਣਾਤੀ।
ਹੂੰ, ਹੋਰ ਕੁੱਡੀ ਬਣਾਉਣੀ ਸੀ।
ਮੜੀ ਤੇ ਵੱਡੀ ਬਣਾਉਂਦੇ ਦੀਂਦੀ ਮੜੀ ਹੋਰ। ਨਿੱਕੀ ਜਿਹੀ ਟੈਂਕੀ ਲੱਗਦੀ ਆ, ਆਹ ਟੈਂਕੀ ਮੈਨੂੰ ਵੱਡੀ ਲੱਗਦੀ ਹੈ।
ਹਾਂ, ਉਹ ਚਾਰ ਪੰਜ ਹਜ਼ਾਰ ਲੀਟਰ ਦੀ ਆ।
ਹਮ, ਵੱਡੀ ਆ।
ਚੱਲ ਭੈਣੇ, ਚੱਲੀਏ ਥੱਲੇ।
ਚੱਲਦੇ ਆ ਭੈਣੇ।
ਇਹ ਵੀ ਤਾਂ ਚੀਜ਼ਾਂ ਹੀ ਨੇ।
ਆਪੇ ਅੰਮਾ ਆਪਾਂ ਚੱਲਦੇ ਆਂ ਥੱਲੇ। ਮਤੀ ਛਤਰੀਆਂ ਤੇ ਲਾਈ ਜਾਂਦਾ ਕੱਪੜੇ। ਇਹ ਹੈਗੀਆਂ ਨੇ ਕਬੂਤਰਾਂ ਵਾਲੀਆਂ ਛਤਰੀਆਂ।
ਪਤਾ ਤੂੰ। ਅੱਛਾ।
ਮਤੀ ਦਾ ਐਤਕੀ ਆਪਦਾ ਜਿਹੜਾ ਉਹ ਆ ਚੇਂਜ ਕਰ ਰਿਹਾ ਹੈਗਾ ਠਿਕਾਣਾ।
ਬਦਲ ਲਿਆ ਟਿਕਾਣਾ, ਬਦਲ ਲਿਆ ਟਿਕਾਣਾ।
ਇੱਥੇ ਮਤ ਇੱਥੇ ਮਤੀ ਨੂੰ ਚੰਗਾ ਨਹੀਂ ਲੱਗ ਰਿਹਾ ਗਾਇਸ ਵੀਰੇ।
ਮਤੀ ਕਹਿੰਦਾ ਤੇ ਕੱਪੜੇ ਪਾਉਂਦੀਆਂ ਨੇ ਆ, ਠੀਕ ਕਰੋ ਲੋਅਰ ਪਿੱਛੋਂ।
ਕੈਮਰਾ ਲਾ।
ਦੇਖਦਾ ਨਹੀਂ।
ਗਾਇਸ ਵੀਰੇ, ਪਤਾ ਹੀ ਨਹੀਂ ਕੀ ਕੁਛ ਹੋ ਜੇ। ਚੱਕ ਲੋ ਧਰ ਲੋ ਹੋਈ ਪਈ ਆ। ਵੀ ਬੂਟ ਵੀ ਸੁੱਕ ਗਏ, ਸ਼ੁਕਰ ਹੋਇਆ।
ਚੱਕ ਲੋ, ਲੈ ਜਾਓ, ਲੈ ਜਾਓ।
ਬੂਟ ਧੋਤੇ ਸੀ ਜੀ ਮੈਂ, ਸੁੱਕ ਸੂਕ ਗਏ ਹੈ, ਸੂਕ ਗਏ। ਪ੍ਰਦੀਪ ਆਇਆ ਹੀ ਨਹੀਂ ਖੇਤ ਤੋਂ।
ਆ ਤੇਰਾ ਮੁੰਡਾ ਅੱਜ ਕਿਵੇਂ ਖਿਲਾਰ ਕੇ ਗਿਆ ਵਰਦੀ ਮੁੰਡਾ?
ਹੈ ਮੈਂ ਪ੍ਰਦੀਪ ਖੇਤੋਂ ਹੀ ਨਹੀਂ ਆਇਆ।
ਨਹੀਂ ਪਤਾ ਨਹੀਂ, ਉਹਦਾ ਕਣਕ ਬੀਜਦੇ ਨੇ, ਪਤਾ ਨਹੀਂ ਹਟ ਗਏ ਬੀਜਣੋਂ।
ਹਾਂ ਭਾਈ, ਬੀਜਦੇ ਨੇ।
ਨਾ ਵਿੱਚ ਦੀ ਫੋਨ ਆ ਗਿਆ ਸੀ,
ਮੈਂ ਆਪਦੀ ਬੈੱਡ ਸ਼ੀਟ ਚੇਂਜ ਕਰਦੀ ਆ।
ਵਿੱਚ ਦੀ ਫੋਨ ਆ ਗਿਆ ਸੀ, ਕਹਿੰਦਾ ਨਾ ਬੀਜਾਂ।
ਹਾਂ।
ਇਹ ਕੀ ਕਹਿੰਦੇ ਸੀ ਬੀਜ
ਆਹ ਦੇਖੀ, ਆਹ ਗਲਾਫ ਦੇ ਵੀ ਕਿਵੇਂ ਆਹ ਨਿਕਲੇ ਪਏ ਨੇ ਸਾਰੇ, ਹਨਾ, ਆਹ ਵਾਲੇ ਦੇ।
ਇਹਨਾਂ ਦਾ ਨਿਕਲ ਜਾਂਦੇ ਖਲਾਰ ਜਾ।
ਦਸ ਰੁਪਏ।
ਹਾਏ ਚੱਲ ਵਧੀਆ, ਪਰੇ ਹਟ ਜਾਂਦੀ, ਪੋਚੇ ਪੁੱਚੇ ਬਣਾ ਲੂੰਗੀ।
ਲਓ ਜੀ, ਆਪਾਂ ਹੁਣ ਕੱਪੜੇ ਲਾ ਲਏ ਸੁੱਕਣੇ,
ਆ ਲਓ ਜੀ ਜਰਾਬਾਂ ਸੁਣੀਆਂ ਹੈ।
ਸੁੱਕੇ ਹੋਏ ਸੀ ਜਿਹੜੇ। ਹਾਂ,
ਜਾਂਟੇ ਕੇ ਤਾਂ ਅੱਜ ਪੁਰਾਣਾ ਸੰਦੇ ਨੇ ਉਰੇ ਕਿਰਨੀ ਭੂਆ ਨੇ ਪੁਰਾਣਾ ਸਮਾਨ ਆ ਲੱਕੜ ਦਾ, ਇੱਥੇ ਦੁਕਾਨ 'ਚ ਧਰੀ ਜਾਂਦੇ ਨੇ, ਰਾਹ ਰੋਕ।
ਉਹ ਉਹ ਕੌਣ ਨੇਗੇ?
ਜਾਂਟੇ ਕੇ ਉਹ ਪੰਪ ਵਾਲੇ ਮੰਗਾ ਖਾਲਸੇ ਕੇ।
ਉਹ ਘਰ ਪਾਉਂਦੇ ਆ?
ਇਹ ਘਰ ਦੀ ਪੰਨ ਤੋੜ ਜੀ ਕਰੀ ਜਾਂਦੇ ਨੇ ਉੱਥੇ ਹੀ।
ਅੱਛਾ,
ਮਿਸਤਰੀ ਜੇ ਲਾਈ ਰੱਖਦੇ ਨੇ, ਲਾਈ ਰੱਖਦੇ ਨੇ।
ਲੈ ਇਹ ਦੁਕਾਨ ਲੈ ਲਈ ਇਹਨਾਂ ਨੇ ਹੈ ਕਿਰਾਏ ਤੇ।
ਹਾਂ, ਇਹੀ ਕਿਰਾਏ ਤੇ ਨਹੀਂ, ਇਹਨਾਂ ਦੀਆਂ ਦੁਕਾਨਾਂ ਨੇ, ਇਹਨਾਂ ਦੀ ਤਾਂ ਗੱਲ ਹੀ ਕਰਦੇ ਸੀ ਮੇਰਾ ਇਹ ਜਿਹਾ
ਅੱਛਾ, ਹੋਰ ਲਾਈਨਾਂ ਦੀ ਵਾਲਾ ਹੈ ਤੇ ਹੈਗਾ ਨਹੀਂ ਸੀ ਇੱਕ।
ਮੇਰੇ ਤੇ ਆ ਨੀ।
ਤੂੰ ਲੈ ਲੈ ਆ, ਦੇਖ ਲਈ।
ਉਹਦੇ ਲਿਆ ਹੋਇਆ ਸੀ ਤੇ ਮੰਨੂ ਦਾ ਤੇਰੇ ਨਾਲ ਸੀ।
ਮੰਨੂ ਦੇ। ਹਾਂ।
ਹਾਂ, ਇਹ ਮੱਚੇ ਹੋਇਆ ਮੈਨੂੰ ਤਾਂ ਵਹਿਮ ਜਿਹਾ ਰਹਿੰਦਾ, ਮੱਚੇ ਹੁੰਦੇ ਨੇ।
ਚਲੋ ਵੀਰੇ ਫਰੈਂਡਸ,
ਹੈ ਤੁਹਾਡੇ
ਆਪਾਂ ਅੱਜ ਭਿਉਂਤੇ ਸੀ ਛੋਲੇ, ਛੋਲਿਆਂ ਦੀ ਸਬਜ਼ੀ ਬਣੂਗੀ ਸ਼ਾਇਦ, ਵਾਈਟ ਛੋਲੇ।
ਸਾਰੇ ਮੂੰਹ ਦੇ ਫਰਕ ਪੈ ਗਿਆ।
ਲਾਈਟ ਲਾ ਲਈਏ ਜੀ, ਹਨੇਰਾ ਅੰਦਰ ਰਸੋਈ ਦੇ ਵਿੱਚ। ਛੋਲਿਆਂ ਦੇਖ ਲਓ, ਇਹਦੇ ਬਣਾਵਾਂਗੇ ਆਪਾਂ ਅੱਜ ਸਬਜ਼ੀ। ਇਹ ਨਾ ਵਾਈਟ ਚਨੇ, ਬਲੈਕ ਚਨੇ ਉੱਤਮ ਦੇ ਬਹੁਤ ਜ਼ਿਆਦਾ ਫੇਵਰੇਟ ਨੇਗੇ, ਫਿਰ ਉਹ ਰੱਜ ਕੇ ਖਾ ਲੈਂਦਾ ਵਧੀਆ।
ਕਿੱਡੇ ਕਿੱਡੇ ਫੁੱਲ ਗਏ, ਸਵੇਰ ਦੇ ਭਿਉਂਤੇ ਹੋਏ ਨੇ ਜੀ ਇਹ। ਚਲੋ ਹੁਣ ਆਪਾਂ ਇਹਨੂੰ ਬੋਇਲ ਕਰ ਲੈਂਦੇ ਆ ਬੋਇਲ, ਤੇ ਫਿਰ ਬਣਾਉਣੇ ਆਪਾਂ ਸਬਜ਼ੀ। ਹੈਂ, ਕੀ ਕਹਿੰਦੀ ਆ?
ਕੋਟ ਕੱਢਣਾ ਸੀ ਇਹਨਾਂ ਦਾ।
ਕੀ?
ਸਬਜੀ ਛੋਲੇ, ਚਿੱਟੇ ਛੋਲੇ।
ਆ ਡਿੱਗ ਨਾ ਜਾਇਓ।
ਸਬਜ਼ੀਆਂ ਦੂਜੀ ਪਿਆ ਪਿਆ ਹਰੀਆਂ।
ਉੱਤਮ, ਡਿੱਗ ਨਾ ਜਾਇਓ।
ਹੈਂ?